1 ਜੂਨ ਨੂੰ ਵੋਟ ਪਾਉਣ ਦੀ ਬਜਾਏ ਦਰਜਨਾ ਪਿੰਡਾਂ ਦੇ ਸੈਕਟਰ ਦੇ ਨਰੇਗਾ ਕਾਮੇ ਡੀਸੀ ਦਫਤਰ ਸਾਹਮਣੇ ਕਰਨਗੇ ਰੋਸ ਪ੍ਰਦਰਸ਼ਨ ਵੋਟ ਦਾ ਹੱਕ ਖੋਣ ਲਈ ਮਜਬੂਰ ਕਰਨ ਵਾਲੇ ਜ਼ਿਲ੍ਹਾ ਚੋਣ ਅਧਿਕਾਰੀ ਖਿਲਾਫ ਕਾਰਵਾਈ ਦੀ ਮੰਗ ਨਰੇਗਾ ਰੋਜ਼ਗਾਰ ਪ੍ਰਾਪਤੀ ਮਜ਼ਦੂਰ ਯੂਨੀਅਨ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਡੀਸੀ ਦਫਤਰ ਦੇ ਬਾਹਰ ਨਰੇਗਾ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਬੀਤੇ ਦਿਨ ਕੀਤੇ ਧਰਨੇ ਪ੍ਰਦਰਸ਼ਨ ਤੋਂ ਬਾਅਦ ਵੀ ਪ੍ਰਸ਼ਾਸਨ ਵੱਲੋਂ ਕੋਈ ਤਵੱਜੋ ਨਾ ਦਿੱਤੇ ਜਾਣ ਦੇ ਵਿਰੋਧ ਵਿੱਚ ਕੀਤੀ ਜਾ ਰਹੀ ਲੜੀਵਾਰ ਲਗਾਤਾਰ ਭੁੱਖ ਹੜਤਾਲ ਅੱਜ ਤੀਜੇ ਦਿਨ ਵਿੱਚ ਦਾਖਲ ਹੋ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਤੋਂ ਅੱਕੇ ਨਰੇਗਾ ਮਜ਼ਦੂਰ ਯੂਨੀਅਨ ਦੇ ਆਗੂਆਂ ਨੇ ਵੋਟਾ ਨਾ ਪਾਉਣ ਦਾ ਐਲਾਨ ਕਰਦਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਤੋਂ ਅੱਕੇ ਨਰੇਗਾ ਰੋਜ਼ਗਾਰ ਪ੍ਰਾਪਤੀ ਮਜ਼ਦੂਰ ਯੂਨੀਅਨ ਤੇ ਆਗੂ ਨਰਿੰਦਰ ਢੱਬਾ ਸਵੇਰੇ ਇੱਕ ਝੰਗੜ ਪੈਣੀ ਬਲਵਿੰਦਰ ਮਹਾਲਮ ਜਰਨੈਲ ਟੱਬਾ ਅਤੇ ਗੁਰदयाल ਸਿੰਘ ਨੇ ਵੋਟਾ ਨਾ ਪਾਉਣ ਲਈ ਮਜਬੂਰ ਕਰਨ ਲਈ ਚੋਣ ਅਧਿਕਾਰੀ ਤੇ ਸਿੱਧੇ ਤੌਰ ਤੇ ਦੋਸ਼ ਲਗਾਏ ਹਨ। ਕਹਿਰ ਵਰੌਂਦੀ ਗਰਮੀ 'ਚ ਪਿਛਲੇ 3 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨਰੇਗਾ ਕਾਮਿਆਂ ਦੀ ਸਾਰ ਨਾ ਲੈਣ ਤੋਂ ਅੱਕੇ ਨਰੇਗਾ ਕਾਮਿਆਂ ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ 1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਭਾਗ ਲੈਣ ਦੀ ਬਜਾਏ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਦਰਜਨਾ ਪਿੰਡਾਂ ਦੇ ਸੈਂਕੜੇ ਨਰੇਗਾ ਕਾਮੇ ਫਾਜ਼ਿਲਕਾ ਡੀਸੀ ਦਫ਼ਤਰ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਲਈ ਆਉਣਗੇ। ਅਫਗਾਨੀ ਹੋਰ ਦੋਸ਼ ਲਾਉਂਦੇ ਹੋਏ ਕਿ ਹੈ ਕਿ ਜ਼ਿਲ੍ਹਾ ਚੋਣ ਅਧਿਕਾਰੀ ਵੱਲੋਂ ਸੱਤਾਧਿਰ ਦੇ ਹੱਕ ਵਿੱਚ ਵੋਟਾਂ ਭਗਤੌਣ ਲਈ ਸਭ ਕੁਝ ਕੀਤਾ ਜਾ ਰਿਹਾ ਹੈ। ਮੇਰਾ ਨਾਮ ਜੀ ਕਾਮਰ ਜਮੈਲ ਢਾਬਾ ਹੈ ਜੀ। ਅਸੀਂ ਜਿਹੜਾ ਜੀ ਪ੍ਰਦਰਸ਼ਨ ਜਿਹੜਾ ਭੋਕਰਤਾਲ ਦੇ ਬੈਠੇ ਆਂ ਅਸੀਂ ਕੰਮ ਕਰਿਆ ਸੀ ਜਿਹੜੇ ਪਿੰਡਾਂ ਦੇ ਵਿੱਚ ਨਰੇਗਾ ਵਾਲੇ ਮਜ਼ਦੂਰਾਂ ਨੇ ਉਹਨਾਂ ਦੇ ਪੈਸੇ ਨਹੀਂ ਪਾਏ ਗਏ ਔਰ ਨਾ ਉਹਨਾਂ ਦਾ ਨਵਾਂ ਕੰਮ ਕੱਢਿਆ ਗਿਆ ਔਰ ਜਿਹੜੇ ਸੈਕਟਰੀ ਨੇ ਜਿਨ੍ਹਾਂ ਨੇ ਗੜਬੜ ਕੀਤੀ ਸੀ ਨਰੇਗਾ ਦੇ ਪੈਸੇ ਖਾਦੇ ਨੇ ਬਹੁਤ ਮੋٹے ਪੈਸੇ ਖਾਦੇ ਨੇ ਸੈਕਟਰੀਆਂ ਨੇ ਅਸੀਂ ਚਾਹੁੰਦੇ ਸੀ ਕਿ ਇਹਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਔਰ ਬਹੁਤ ਮੀਟਿੰਗਾਂ ਕੀਤੀਆਂ ਜਿਹਦੇ ਮੀਟਿੰਗਾਂ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਉਸ ਤੋਂ ਬਾਅਦ ਜਿਹੜੀ ਅਸੀਂ ਆ ਭੋਖੜਦਾਲ 22 ਤਰੀਕ ਤੋਂ ਜਿਹੜੀ ਅਸੀਂ ਆ ਭੋਖੜਦਾਲ ਰੱਖੀ ਹੈ ਜੀ ਅੱਜ ਤੀਸਰਾ ਦਿਨ ਹੈ ਜੀ ਭੋਖੜਦਾਲ ਦਾ ਅਗਲਾ ਕਦਮ ਕੀ ਹੈ ਅਗਲਾ ਕਦਮ ਸਾਡਾ ਇਹ ਹੈ ਜੀ ਜਿਹੜੀ ਆਉਣ ਵਾਲੇ ਆ ਵੋਟਾਂ ਨੇ ਇੱਕ ਤਰੀਕ ਨੂੰ ਪੈਣ ਜਾ ਰਹੀਆਂ ਨੇ ਪਰ ਸਾਨੂੰ ਅਸੀਂ ਵੋਟਾਂ ਪਾਉਣੀਆਂ ਸੀ ਪਰ ਸਾਨੂੰ ਡੀਸੀ ਮੈਡਮ ਨੇ ਮਜਬੂਰ ਕਰ ਦਿੱਤਾ ਕਿ ਜਿਹੜੀਆਂ ਓਟਾਂ ਨਾ ਪਾਓ ਕਿਉਂਕਿ ਅਸੀਂ ਹੁਣ ਸਾਰੇ ਪਿੰਡਾਂ ਵਿੱਚ ਮੀਟਿੰਗਾਂ ਕਰਾ ਰਿਆ ਆ ਕਿ ਜਿਹੜੇ ਅਸੀਂ ਸਾਰੇ ਟਰਾਲੀਆਂ ਟਰੈਕਟਰ ਔਰ ਜਿਹੜੇ ਫੜ ਕੇ ਵੀਕਲ ਲੈ ਕੇ ਆਵਾਂਗੇ ਡੀਸੀ ਦਾ ਕਰਾਓ ਕਰਾਂਗੇ ਇੱਕ ਤਰੀਕ ਨੂੰ ਓਟਾਂ ਵਲੇ ਦੇਣ ਪੁਤਲਾ ਕੋ ਕਹੇ ਹਾਂਜੀ ਪੁਤਲਾ ਜੇ ਪੁਤਲੇ ਦਾ ਜੇ ਸਾਡੇ ਜੋ ਪਾਰਟੀ ਬੈਠੀ ਹੈ ਉਹ ਸਲਾਹ ਕਰਾਂਗੇ ਪੁਤਲਾ ਫੂਕਣਾ ਹੈ ਕਿ ਨਹੀਂ ਇਹ ਡਿਕਲੇਅਰ ਹੈ ਜੀ ਜਿਹੜਾ ਇੱਕ ਤਰੀਕ ਨੂੰ ਆ ਕੇ ਅਸੀਂ ਡੀਸੀ ਦਾ ਕਰਾਓ ਕਰਨਾ ਹੈ ਓਟਾਂ ਵਲੇ ਦੇਣ ਜੀ ਜਿਹੜਾ ਕਾਲ ਕਰਾਈ ਜਾ ਰਹੀ ਹੈ ਬੋਖੜਤਾਲ ਜੀ ਇਹ ਜਿੰਨੀ ਦਿਨ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਨੀ ਦਿਨ ਅਸੀਂ ਪੋਕੜਤਾਲ ਦੇ ਬੈਠਾਂਗੇ ਅਸੀਂ ਅੱਜ ਨਰੇਗਾ ਰਜਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਤੱਕ ਜਿਹੜਾ ਸਾਡਾ ਪੋਕੜਤਾਲ ਦਾ ਤੀਜੇ ਦਿਨ ਚ ਪ੍ਰਵੇਸ਼ ਹੋਈ ਏ ਆਪਾਂ ਸਮਝਦੇ ਹਾਂ ਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਅੱਤ ਦੀ ਗਰਮੀ ਹੁੰਦੀ ਏ ਤੇ ਉਸ ਗਰਮੀ ਦੇ ਵਿੱਚ ਤਹਿਲੀ ਕੇ ਲਗਾਤਾਰ ਨਰੇਗਾ ਮਜ਼ਦੂਰ ਧਰਨਾ ਮਜਾਰਾ ਪ੍ਰਦਰਸ਼ਨ ਕਰ ਰਹੇ ਨੇ ਕਿਉਂਕਿ ਇਹ ਤੁਹਾ ਦਾ ਜਰਾ ਭ੍ਰਿਸ਼ਟਾਚਾਰੀ ਨਰੇਗਾ ਆਂਬਲਾ ਹੈ ਉਹ ਕਈ ਤਰ੍ਹਾਂ ਦੀ ਸਾਡੇ ਅੱਗੇ ਮੁਸ਼ਕਿਲਾਂ ਖੜੀਆਂ ਕਰ ਰਿਹਾ ਹੈ ਕਿਉਂਕਿ ਉਹਨਾਂ ਦੇ ਪਿਛਲੇ ਜਿਹੜੇ ਮੇਟ ਕੰਮ ਕਰਦੇ ਸੀ ਲੱਖਾਂ ਰੁਪਏ ਕਮਾ ਕੇ ਜਿਹੜੇ ਆਪ ਖਾਂਦੇ ਸੀ ਡੀਸੀ ਨੂੰ ਦਿੰਦੇ ਸੀ ਜਾਂ ਅਧਿਕਾਰੀਆਂ ਨੂੰ ਦਿੰਦੇ ਸੀ ਉਹਨਾਂ ਦਾ ਕਾਰੋਬਾਰ ਇਸ ਲਈ ਬੰਦ ਹੋਇਆ ਹੋਇਆ ਹੈ ਕਿਉਂਕਿ ਸਾਡੇ ਜਥੇ ਬੰਦੀਆਂ ਦਾ ਸਮਾਨਦਰ ਕਰਨ ਵਾਲੇ ਕੰਮ ਮੁੰਡੇ ਕੁੜੀਆਂ ਉਹ ਨਰੇਗਾ ਦਾ ਜਦੋਂ ਕੰਮ ਚਲਾ ਰਹੇ ਹਨ ਤਾਂ ਉਹਨਾਂ ਨੂੰ ਲੱਗ ਰਿਹਾ ਹੈ ਕਿ ਸਾਡਾ ਤੌਰੀ ਫੁਲਕਾ ਬੰਦ ਹੋ ਗਿਆ ਹੈ ਤਾਂ ਕਰਕੇ ਉਹ ਆਪਣੇ ਮੇਟਾਂ ਨੂੰ ਜਾ ਕੇ ਇਹ ਕਹਿੰਦੇ ਨੇ ਕਿ ਤੁਸੀਂ ਕੰਮ ਚ ਲਾਓ ਜਿਸ ਕਾਰਨ ਸਾਡੇ ਚਰਚੜਾ ਪੈਦਾ ਕਰ ਰਹੇ ਨੇ ਜਦੋਂ ਸਾਨੂੰ ਪਤਾ ਚੱਲਿਆ ਅਸੀਂ ਇਹਨਾਂ ਮੇਟਾਂ ਬਾਰੇ ਇਹਨਾਂ ਜੀਆਰਐਸ ਬਾਰੇ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹਨਾਂ ਨੇ ਇੱਕ ਇੱਕ ਪਿੰਡ ਵਿੱਚੋਂ 2 200 3 300 ਤੋਂ 4 400 ਦੀਆਂ ਹਾਜ਼ਰੀਆਂ ਪਾ ਕੇ ਉਹਨਾਂ ਕੋਲੋਂ ਲੱਖ ਰੁਪਏ ਇਕੱਠੇ ਕਰਕੇ ਕਹਿ ਲਈਏ ਕਿ ਇਹਨਾਂ ਦੇ ਘਰ ਪਰਿਆ ਨਾ ਇਹਨਾਂ ಗ್ರಾಮ ਸੇਵਕਾਂ ਨੇ ਜਿਹੜੇ ਉਹਨਾਂ ਆਪਣੇ ਦੇ ਆਪ ਨੂੰ ਬਚਾਉਣ ਦੇ ਲਈ ਕਾਨੂੰਨੀ ਸਜ਼ਾ ਤੋਂ ਬਚਣ ਦੇ ਲਈ ਹੋਕਰਤਾਲ ਦੀ ਬੈਠੇ ਹੋਏ ਨੇ ਪਰ ਉਹਨਾਂ ਦੀ ਜੇ ਜਾਂਚ ਕਰ ਲਈ ਜਾਵੇ ਤਾਂ ਪਤਾ ਚੱਲੇਗਾ ਕਿ ਕਿਵੇਂ ਇਹ ਕਿੱਥੋਂ ਤੇ ਕਿੱਥੇ ਤੱਕ ਪਹੁੰਚ ਗਿਆ ਅਸੀਂ ਇਹਨਾਂ ਦੀ ਜਾਂਚ ਕਰਾ ਰਹੇ ਆ ਇਹਨਾਂ ਦੀ ਜਾਂਚ ਕਰਨ ਵਾਲਾ ਕਹਿੰਦਾ ਵਿਭਾਗ ਹੈ ਜਿਹੜੇ ਡਿਪਟੀ ਕਮਿਸ਼ਨਰ ਹੈ ਉਹ ਵੀ ਗੜਬੜੀਆਂ ਕਰ ਰਹੀ ਹੈ ਉਹਨਾਂ ਨੇ ਵੀ ਲਗਾਤ ਵੱਡੇ ਘਟਾਲੇ ਕੀਤੇ ਹੋਏ ਨੇ ਕਈ ਇਹੋ ਜਿਹੇ ਟੈਂਡਰ ਨੇ ਜਿਹੜੇ ਟੈਂਡਰਾਂ ਨੂੰ ਆਦੇ ਘਰਾਂ ਵਾਲਾਂ ਦੇ ਆਦੇ ਪਰਿਵਾਰ ਦੇ ਖਾਤੇ ਚ ਪਾ ਕੇ ਉਹਨਾਂ ਨੇ ਰਿਸ਼ਤਾਚਾਰ ਕੀਤਾ ਹੋਇਆ ਹੈ ਸੋ ਉਸ ਦੇ ਖਿਲਾਫ ਅਸੀਂ ਸਬੂਤ ਲੈ ਕੇ ਆਏ ਆ ਪਰ ਇਸ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਇਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਮੇਰੇ ਕਾਮਜੂਰਾਂ ਨੂੰ ਕੀਤੇ ਕੰਮ ਦੇ ਪੈਸੇ ਨਹੀਂ ਦਿੱਤੇ ਜਾ ਰਹੇ ਮੇਰੇ ਕਾਮਜੂਰਾਂ ਨੂੰ ਸਤਾਤਾਰੀ 13 ਤੇ ਹੱਕ ਵਿੱਚ ਵੋਟਾਂ ਪਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਤਾਂ ਕਰਕੇ ਅਸੀਂ ਕੱਲ ਮਜਬੂਰ ਹੋ ਕੇ ਅੱਜ ਅਸੀਂ ਮੀਟਿੰਗ ਕੱਲ ਕਰਕੇ ਅੱਜ ਐਲਾਨ ਕਰ ਰਹੇ ਆ ਕਿ ਅਸੀਂ ਆਉਣ ਵਾਲੇ ਜਿਹੜੀ ਤਰੀਕਾ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ ਇੱਕ ਤਰੀਕ ਨੂੰ ਪਾਰਲੀਮੈਂਟ ਦੀਆਂ ਚੋਣਾਂ 'ਚ ਮਜਬੂਰ ਹੋ ਕੇ ਜੇ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਸਾਰੇ ਅਸੀਂ ਜਿਹੜਾ ਡੀਸੀ ਦਫ਼ਤਰ ਦਾ ਘਰਾਵ ਕਰ ਨੂੰ ਮਜਬੂਰ ਹੋਵਾਂਗੇ ਆਉਣ ਵਾਲੇ ਇੱਕ ਤਰੀਕ ਨੂੰ ਜਿਸ ਕਾਰਨ ਸਾਡੀ ਮਜਬੂਰੀ ਸਾਡੀ ਹੋ ਸਕਦੀ ਹੈ ਕਿਸੇ ਜਾਇਦ ਉਹਨਾਂ ਵੋਟਾਂ ਵੀ ਨਾ ਪਾਈਏ ਕਿਉਂਕਿ ਤੜਕੇ ਆ ਕੇ ਸੀਂ ਦਾ ਕਰਾਉ ਕਰਨਾ ਹੈ ਜਿਸ ਦੀ ਜ਼ਿੰਮੇਵਾਰ ਇਹ ਤੋਂ ਦੀ ਡਿਪਟੀ ਕਮਿਸ਼ਨਰ ਇਹ ਚੌਂ ਕਮਿਸ਼ਨਰ ਜਿਹੜੇ ਜਿਲ੍ਹੇ ਜੁਂਦੀ ਹੈ ਉਹ ਹੋਵੇਗੀ ਜੇਕਰ ਮੜੇਗਾ ਮਜ਼ਦੂਰਾਂ ਦੀਆਂ ਸਮੱਸਿਆ ਅੱਜ ਜਾਂ ਕੱਲ ਤੱਕ ਹੱਲ ਨਾ ਕੀਤੀਆਂ ਫਿਰ ਪੰਜਾਬੀ ਟੀਵੀ ਲਈ ਪਰਮਜੀਤ ਢੱਬਾ ਫਾਜ਼ਿਲ ਕਾ